ਅਰਦਾਸ ਭਾਗ ਸੰਗਤ ਕੀ ਗੁਰੂ ਰਾਮਦਾਸ।
ਲਓ ਵੀ ਇੱਧਰ ਵੀ ਦੁਕਾਨਾਂ ਕਾਫੀ ਜ਼ਿਆਦਾ ਲੱਗੀਆਂ ਹੋਈਆਂ ਨੇ, ਜਿਵੇਂ ਆਹ ਦੇਖੋ ਛੱਲੇ ਹੋ ਗਏ, ਜਿਵੇਂ ਐਨਕਾਂ ਹੋ ਗਈਆਂ। ਕੀ ਰੇਟ ਆ ਬਾਈ ਦੁਪੱਟੇ ਦਾ? ਦੁਪੱਟੇ ਦਾ ਕੀ ਰੇਟ ਆ?
ਸੌ ਰੁਪਏ ਸੇਲ ਜੀ।
ਸੌ ਰੁਪਏ ਸੇਲ ਆ ਵੀ ਲੈ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਛੋਟੇ ਖੰਨੇ ਤੇ ਇੱਥੇ ਸਾਲਾਨਾ ਬਰਸੀ ਮਨਾਈ ਜਾਂਦੀ ਆ ਧੰਨ ਬਾਬਾ ਨਿਰਗੁਣ ਦਾਸ ਜੀ ਦੀ। ਤੇ ਆਪਾਂ ਤੁਹਾਨੂੰ ਸਾਰਾ ਅੱਜ ਦਾ ਪ੍ਰੋਗਰਾਮ ਦਿਖਾਵਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਜੀ ਸਟਾਰਟ। ਆਪਾਂ ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਹਾਂ ਤੇ ਆ ਕੇ ਤੁਹਾਨੂੰ ਸਾਰੀਆਂ ਦੁਕਾਨਾਂ ਦਿਖਾਉਂਦੇ ਹਾਂ। ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਪਾਂ ਹੁਣ ਚੱਲਦੇ ਹਾਂ।
ਲਿਆ ਜਿਹਦਾ ਧਿਆਨ ਧਰਿਆ ਨਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ।
ਆਪਾਂ ਚੱਲਦੇ ਆ ਅੰਦਰ। ਲਓ ਵੀ ਆਹ ਦੁਕਾਨਾਂ ਲੱਗੀਆਂ ਹੋਈਆਂ ਨੇ ਐਵੇਂ। ਤੇ ਆਪਾਂ ਚੱਲਦੇ ਹਾਂ, ਮੱਥਾ ਟੇਕਦੇ ਹਾਂ।
ਉਹ ਜਾਣਨ ਵਾਲਾ
ਵਾਹਿਗੁਰੂ।
ਗੁਰੂ ਦਾ ਪੀਰ ਜਦੋਂ
ਤੇ ਸਾਹਮਣੇ ਆ ਗੁਰਦੁਆਰਾ ਸਾਹਿਬ।
ਸਰਬ ਕਲਾ ਬਣਿਆ, ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ।
ਤੇ ਇੱਧਰ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਹੋਈ ਆ ਬਾਈਆਂ ਨੇ। ਲਓ ਵੀ
ਗੁਰੂ ਦਾ ਪੀਰ ਦਾ ਧਿਆਨ ਧਰਿਆ ਜਾਂਦਾ,
ਛਬੀਲ। ਤੇ ਆਪਾਂ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ ਤੇ ਫਿਰ ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਆ ਜਿਹੜਾ ਕਿ ਛੋਟੇ ਖੰਨੇ ਲੱਗਿਆ ਹੋਇਆ।
ਗੁਰੂ ਧਿਆਨ ਕਰਦਾ ਨਾ ਦੇਖਦਾ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਬਾਲਾ ਤੇ ਬਖਾਨੇ ਬ੍ਰਹਮਨ ਦੇ ਨਾਲ ਜਾਂ ਕੋ ਤੇ ਸੰਤਾਂ ਨੂੰ ਬਣੇ
ਲਓ ਜੀ।
ਬੱਚਿਆਂ ਨੂੰ ਬੜਾ ਖੁਸ਼ ਹੋ ਗਿਆ, ਬੜਾ ਖੁਸ਼ ਹੋਇਆ ਮਨ ਸੁੰਦਰ ਸ਼ਾਹ ਸੁੰਦਰ ਸ਼ਾਹ ਸੀ, ਬੜਾ ਆਨੰਦ ਹੋਇਆ।
ਤੇ ਸਾਲਾਨਾ ਵਾਰਸੀ ਸੰਤ ਬਾਬਾ ਨਿਰਗੁਣ ਦਾਸ ਜੀ, ਪਚਵੰਜਵੀਂ ਸਾਲਾਨਾ ਵਾਰਸੀ ਜਿਹੜੀ ਕਿ ਛੋਟੇ ਖੰਨੇ ਅੱਜ ਮਨਾਈ ਜਾ ਰਹੀ ਆ। ਲਓ
ਬੜਾ ਖੁਸ਼ ਹੋਇਆ।
ਸਾਹਮਣੇ ਆ ਗੁਰਦੁਆਰਾ ਸਾਹਿਬ। ਵਾਹਿਗੁਰੂ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਆ ਗਏ ਤੇ ਆਪਾਂ ਮੱਥਾ ਟੇਕਦੇ ਹਾਂ। ਇੱਧਰ ਆ ਚੱਲੂਗਾ ਲੰਗਰ।
ਇੱਕ ਪੀਰ ਬੜਾ ਮਸਤਾਨਾ, ਇੱਕ ਪੀਰ ਬੜਾ ਮਸਤਾਨਾ। ਕੈਸਾ ਆਨੰਦ ਹੈ। ਇੱਕ ਪੀਰ ਬੜਾ ਮਰਦਾਨਾ ਆਇਆ ਵਿੱਚ ਬਗਦਾਦ। ਦੇਖਿਆ ਜਦੋਂ ਦਰਸ਼ਨ ਕੀਤੇ, ਗੁਰੂ ਤੋਂ ਆਨੰਦ ਬਣ ਗਿਆ। ਕਹਿੰਦਾ ਬੜਾ ਖੁਸ਼ ਹੋਇਆ, ਖੁਸ਼ ਹੋਇਆ। ਮਰਦਾਨਾ ਪੁੱਛਦਾ, ਮਹਾਰਾਜ, ਇਹ ਜਿਹੜਾ ਪੀਰ ਹੈ ਬੜਾ ਵੱਡਾ, ਆਰਜਾ ਤੇ ਬੜੇ ਵੱਡੇ ਹੈ, ਕਹਿੰਦਾ ਖੁਸ਼ ਵੱਡਾ ਹੋਇਆ ਪਿਆ, ਇਹ ਰੋਇਆ ਕਿਉਂ? ਉਹ ਮਰਦਾਨੇ ਪੁੱਛਦੇ ਮਹਾਰਾਜ, ਕਹਿੰਦੇ ਵੀ ਸਮਾਂ ਥੋੜਾ ਹੈ, ਤੇਰੀ ਪ੍ਰੀਤ ਹੈ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਜਾਣੋ। ਕਹਿੰਦੇ ਤੇਰੀ ਪ੍ਰੀਤ ਹੈ, ਉਹ ਖਿੱਚ ਕੇ ਲੈ ਕੇ ਆਈ ਹੈ ਦੁੱਧ ਸ਼ਾਹ। ਮਹਾਰਾਜ ਦੁੱਧ ਲੈ ਕੇ ਆਇਆ, ਦੁੱਧ ਸ਼ਾਹ ਸੀ ਰੰਗ ਵਿੱਚ ਦੁੱਧ ਪਾਇਆ। ਮਹਾਰਾਜ ਜਦੋਂ ਆ ਕੇ ਦੇਖਿਆ ਉਸੇ ਤਰ੍ਹਾਂ ਸ਼ਸਤਰਧਾਰੀ ਘੋੜਿਆਂ ਤੇ ਆਏ, ਬੜੇ ਦਮਾਲੇ ਸਜੇ ਨੇ, ਕਲਗੀਆਂ ਸਜੀਆਂ ਨੇ। ਦੁੱਧ ਤਾਂ ਹੈ ਪਿਆ ਮਹਾਰਾਜ, ਪਰ ਸੱਚੇ ਪਾਤਸ਼ਾਹ ਮੈਨੂੰ ਕਿਰਪਾ ਕਰੋ, ਉਹੀ ਰੂਪ ਦਿਖਾਓ ਜਿਹੜੇ ਰੂਪ ਦੇ ਵਿੱਚ ਦੁੱਧ ਮੰਗਿਆ ਸੀ ਨਾ ਤੁਸੀਂ, ਉਹੀ ਰੂਪ ਦਿਖਾਓ ਮੈਨੂੰ। ਇਸ ਤਰ੍ਹਾਂ ਤਿੰਨ ਬਜ਼ੁਰਗ ਸੀ, ਤਿੰਨ ਬੁੜੇ ਸੀ, ਬਾਲਾ ਮਰਦਾਨਾ ਮਹਾਰਾਜ ਆਪ ਤਿੰਨ ਸੀ। ਉਹ ਜਦੋਂ ਦੇਖੇ ਐਸਾ ਮਨ ਦੇ ਵਿੱਚ ਬਰਾਗ ਹੋਇਆ, ਸੱਚੇ ਪਾਤਸ਼ਾਹ ਕਿਰਪਾ ਕਰੋ, ਸੱਚੇ ਪਾਤਸ਼ਾਹ ਕਿਰਪਾ ਕਰੋ ਦੀਨ ਕੇ ਦਾਤੇ, ਕਿਰਪਾ ਕਰੋ ਅਰਦਾਸ ਬਾਲ ਕੀ ਗੁਰੂ ਰਾਮਦਾਸ ਰਾਖੋ।
ਬਹੁਤ ਇਕੱਠ ਆ ਜੀ।
ਤੇ ਬਾਦਸ਼ਾਹ ਜਦੋਂ ਦੇਖਿਆ ਬੁੱਢੇ ਸ਼ਾਹ ਫਕੀਰ ਬੈਠਾ, ਕਦੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸਰੂਪ ਸਾਹਮਣੇ ਆਉਂਦਾ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆ ਗਏ ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਮੇਲਾ ਬਾਹਰ ਜਿਹੜਾ ਲੱਗਿਆ ਹੋਇਆ, ਦੁਕਾਨਾਂ ਲੱਗੀ ਹੋਈ ਨੇ ਸਾਰੇ, ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਉਧਰ ਬੱਚੇ ਵਾਲੇ ਵੀ ਲੱਗੇ ਹੋਏ ਨੇ ਅੱਗੇ। ਆ ਕੜਾਹੀਆਂ ਕੜਾਹੀਆਂ। ਲਓ ਵੀ ਆ ਗਈਆਂ ਦੁਕਾਨਾਂ, ਕੜਾਹੀਆਂ ਪਈਆਂ ਨੇ। ਬਾਕੀ ਅੱਗੇ ਵੀ ਪਾਣੀ ਦੀ ਛਬੀਲ ਲੱਗੀ ਹੋਈ ਆ। ਪਾਣੀ ਪੀਣਾ ਭਾਜੀ? ਤੇ ਇੱਥੇ ਚੱਲਦਾ ਜਲ। ਲਓ ਵੀ ਅੱਗੇ ਬੱਚੇ ਨੇ ਖੇਡਾਂ ਆ ਗਈਆਂ, ਆ ਲੱਗੀਆਂ ਦੁਕਾਨਾਂ। ਲਓ ਵੀ। ਬਾਕੀ ਇੱਧਰ ਵੀ ਬੱਚੇ ਵਾਲੇ ਆ, ਦੇਖੋ ਕਿਵੇਂ ਬੱਚੇ ਟੱਪ ਰਹੇ ਆ। ਲੈ ਬਈ, ਆ ਬਾਈ ਟੈਟੂ ਪਾਉਂਦਾ, ਟੈਟੂ ਪਾਉਂਦਾ ਬਾਈ ਇਹ ਨਹੀਂ। ਲੈ ਵੀ ਬਾਈ ਟੈਟੂ ਬਣਾਉਂਦੇ ਨਾ, ਬਣਾਉਣਾ ਤੁਸੀਂ? ਬਾਕੀ ਆਏ ਤੇ ਬੱਚੇ ਵਾਲੇ ਤੇ ਬਾਕੀ ਆ ਬੱਚੇ ਦੇ ਖੇਡਾਂ ਇੱਧਰ। ਤੁਹਾਨੂੰ ਹੋਰ ਵੀ ਦੁਕਾਨਾਂ ਦਿਖਾਉਣੇ ਆ।
ਬੱਚੇ ਬਾਈ ਮਸਤੀ ਕਰ ਰਹੇ ਆ ਪੂਰੀ, ਤੇ ਅੱਜ ਮੌਸਮ ਵੀ ਵਧੀਆ। ਬਾਕੀ ਆ ਇੱਧਰ ਵੀ ਬੱਚੇ ਵਾਲਾ, ਤੇ ਅੱਗੇ ਦਿਖਾਉਣੇ ਤੁਹਾਨੂੰ ਹੋਰ। ਸੋਨੇ ਦੀ ਦੁਕਾਨ ਆ ਗਈ, ਸੋਨੇ ਦੀ, ਸੋਨੇ ਦੀ ਦੁਕਾਨ ਆ ਗਈ ਸੋਨੇ ਦੀ। ਮੈਂ ਕਿਹਾ ਹਾਂ, ਲੈਣਾ ਨਹੀਂ ਕੁਛ? ਲੈ ਭਾਈ ਆ ਗਏ ਛੱਲੇ, ਆ ਚੈਨੀ ਆ ਹੈਂ। ਲਓ ਜੀ ਸ਼ਾਂਪਾਂ ਛੱਲੇ, ਆ ਚੂੜੀਆਂ ਇੱਧਰ ਸਾਰੀਆਂ ਆ ਗਈਆਂ। ਬਾਕੀ ਆਹ ਦੇਖੋ ਬੱਚੇ ਦੇ ਖੇਡਾਂ, ਤੇ ਆਹ ਪਰਸ ਵਗੈਰਾ ਹੋ ਗਏ ਜਿਵੇਂ, ਆਹ ਪਰਸ ਪਏ ਨੇ। ਕੀ ਰੇਟ ਹੈ ਜੀ ਇੱਕ ਪਰਸ ਦਾ? ਸੌ ਰੁਪਏ ਦਾ ਪਰਸ ਆ ਜੀ ਇੱਕ, ਤੇ ਇਹ ਵੀ ਤੁਹਾਨੂੰ ਮਿਲ ਜੂ। ਤੇ ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ, ਤੇ ਉੱਧਰ ਵੀ ਦਿਖਾਉਂਦੇ ਆ ਦੁਕਾਨਾਂ ਉੱਧਰ ਕਾਫੀ ਨੇ। ਆ ਬੱਚੇ ਵਾਲੇ ਖੇਡਾਂ ਆ ਗਈਆਂ ਨਾ। ਲਓ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਉਧਰਲੀ ਸਾਈਡ। ਆ ਦੇਖੋ ਭਾਈ, ਸੌ ਰੁਪਏ ਦਾ ਪਰਸ ਆ ਭਾਈ, ਲੈਣਾ ਤਾਂ ਨਹੀਂ? ਹੂੰ ਹੋਰ ਲਓ ਜੀ, ਆ ਬਾਈ ਉਹਦੇ ਬੂਟੇ ਦਿੰਦੇ ਆ ਫ੍ਰੀ, ਤੇ ਆਪਾਂ ਵੀ ਲੈ ਲਿਆ ਇੱਕ। ਇੱਕ ਹੋਰ ਲੈ ਲਓ, ਇੱਕ ਹੋਰ ਲੈ ਲਓ। ਲਓ ਭਾਈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਵੀ ਇੱਕ ਇੱਕ ਬੂਟਾ ਲਾਈਏ, ਤੇ ਆ ਭਾਈ ਹੋਣੀ ਦਿੰਦੇ ਨੇ ਫ੍ਰੀ ਬੂਟੇ। ਧੰਨਵਾਦ ਵੀਰੇ ਬਹੁਤ ਬਹੁਤ। ਲਓ ਜੀ, ਆਪਾਂ ਲੈ ਲਏ ਬਾਈ ਉਹਨਾਂ ਤੋਂ, ਤੇ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਸਾਰਾ। ਅੱਗੇ ਵੀ ਦੁਕਾਨਾਂ ਕਾਫੀ ਲੱਗੀਆਂ ਹੋਈਆਂ ਤੇ ਇਕੱਠ ਬਹੁਤ ਆ ਤੇ ਸਾਲਾਨਾ। ਲਓ ਵੀ ਇੱਧਰ ਵੀ ਦੁਕਾਨਾਂ ਕਾਫੀ ਜ਼ਿਆਦਾ ਲੱਗੀਆਂ ਹੋਈਆਂ ਨੇ, ਜਿਵੇਂ ਆਹ ਦੇਖੋ ਛੱਲੇ ਹੋ ਗਏ, ਜਿਵੇਂ ਐਨਕਾਂ ਹੋ ਗਈਆਂ, ਠੀਕ ਆ ਜੀ। ਬਾਕੀ ਆ ਬੱਚੇ ਦੇ ਖੇਡਾਂ ਹੋ ਗਈਆਂ, ਜਿਵੇਂ ਕਾਫੀ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ ਅੱਗੇ ਬੱਚੇ ਦੀ ਖੇਡਾਂ ਹੋਰ ਆ ਗਈਆਂ। ਬਾਕੀ ਇੱਧਰ ਬੈਗ ਵਗੈਰਾ ਆ ਗਏ, ਜਿਵੇਂ ਬੈਗ ਪਏ ਨੇ। ਲਓ ਵੀ ਪਰਸ ਵਗੈਰਾ ਪਏ ਨੇ ਜਿਵੇਂ। ਬਾਕੀ ਆਹ ਦੇਖੋ ਛੱਲੇ ਹੋ ਗਏ ਜਿਵੇਂ, ਇੱਧਰ ਘੜੀਆਂ ਹੋ ਗਈਆਂ ਜਿਵੇਂ, ਹੋਰ ਵੀ ਕਾਫੀ ਜਿਵੇਂ ਆਹ ਕਾਂਟੇ ਵਗੈਰਾ ਹੋ ਗਏ, ਇੱਧਰ ਝਾਂਜਰਾਂ ਹੋ ਗਈਆਂ ਜਿਵੇਂ, ਤੇ ਬਾਕੀ ਹੋਰ ਵੀ ਬਟੂਏ ਵਗੈਰਾ ਕਾਫੀ ਤੁਹਾਨੂੰ ਮਿਲ ਜੂਗਾ ਕਾਫੀ ਸਮਾਨ। ਤੇ ਆਹ ਆਪਣਾ ਡੇਲੀ ਘਰੇਲੂ ਵਾਲਾ ਸਮਾਨ ਹੋ ਗਿਆ ਜਿਵੇਂ। ਲਓ ਵੀ ਦੇਖੋ ਆਹ ਬਾਕੀ ਅੱਗੇ ਦਿਖਾਉਂਦੇ ਆ ਹੋਰ ਤੁਹਾਨੂੰ। ਤੇ ਕਾਫੀ ਇਕੱਠ ਆ, ਕਾਫੀ ਇਕੱਠ ਆ ਜ਼ਿਆਦੇ। ਬਾਕੀ ਆਹ ਦੇਖੋ ਸਾਰਾ ਕੈਪ ਵਗੈਰਾ ਪਈਆਂ ਨੇ। ਲਓ ਵੀ ਬੱਚਿਆਂ ਦੀਆਂ ਖੇਡਾਂ ਫੇਰ ਆ ਗਈਆਂ। ਤੇ ਆਹ ਦੁਪੱਟੇ ਪਏ ਨੇ। ਆਹ ਸਾਰੇ ਦੁਪੱਟੇ ਪਏ ਨੇ। ਬਾਈ ਕੀ ਰੇਟ ਇੱਕ ਦੁਪੱਟੇ ਦਾ? ਸੌ ਰੁਪਏ ਦਾ ਦੁਪੱਟਾ ਬਾਈ ਇੱਕ, ਜਿਹੜਾ ਮਰਜ਼ੀ ਲੈ ਲਓ ਬਾਈ, ਕਹਿੰਦਾ ਸੌ ਰੁਪਏ ਦਾ। ਤੇ ਆਹ ਰਸਤਾ ਜਾਂਦਾ ਜੀ ਗੁਰਦੁਆਰਾ ਸਾਹਿਬ ਨੂੰ, ਸਾਹਮਣੇ ਗੁਰਦੁਆਰਾ ਸਾਹਿਬ ਆ।
ਤੇ ਇੱਧਰ ਬਾਬਾ ਕੱਢਦਾ ਪਕੌੜੇ। ਲਓ ਜੀ, ਬਾਬਾ ਕੱਢਦਾ ਪਕੌੜੇ। ਤੇ ਆਹ ਪਏ ਨੇ ਬੇਰ। ਲਓ ਵੀ, ਬਾਕੀ ਆਹ ਤੇ ਆਹ ਇੱਧਰ ਬੱਚੇ ਵਾਲੀਆਂ ਨੇ। ਆਹ ਦੇਖੋ। ਲਓ ਜੀ, ਅੱਗੇ ਹੋਰ ਬੱਚੇ ਵਾਲੀਆਂ ਆ ਗਈਆਂ। ਤੇ ਆਹ ਵੀ ਲਓ ਜੀ, ਉਹ ਵੀ ਜਿਹਦੇ ਵਿੱਚ ਪੈ ਗਈ ਉਹੀ ਆਪਾਂ ਨੂੰ ਮਿਲ ਜਾਣਾ, ਜਿੰਨੇ ਵੀ ਪੈ ਗਏ। ਬਾਕੀ ਉੱਧਰ ਗਲਾਸ ਬਾਈ ਸਿੱਟੂਗਾ, ਦੇਖਦੇ ਆ। ਬਾਕੀ ਬੱਚੇ ਖੜੇ ਨੇ ਸਾਰੇ, ਦੇਖਦੇ ਹਾਂ ਬਾਈ ਵੀ ਸਿੱਟਦਾ ਕਿ ਨਹੀਂ।
ਚਰਨ ਧੋ ਦਿੱਤੇ। ਖੇਡਦੇ ਖੇਡਦੇ। ਬੁੱਢੇ ਸ਼ਾਹ ਫਕੀਰ ਦੀ ਸਵਾਸ਼ ਕੀਤਾ।
ਚੱਲ ਬਾਈ ਚੱਲ। ਓਹੋ,
ਗੁਰੂ ਗੋਬਿੰਦ ਸਾਹਿਬ ਵਾਲੇ ਪਾਤਸ਼ਾਹ ਨੇ ਆਪ ਬਾਬਾ ਬੁੱਢੇ ਸ਼ਾਹ ਨੂੰ ਆਪਣੇ ਪੁੱਤਰਾਂ ਦੇ ਨਾਲ ਉਹਨਾਂ ਨੂੰ ਹੁਣ ਕੋ ਠੀਕ ਹੈ।
ਲਓ ਬਈ। ਤੇ ਬਾਕੀ ਇੱਧਰ ਦੇਖੋ ਦੁਕਾਨਾਂ।
ਐਸੀ ਠੀਕ ਗੁਰਬਾਣੀ।
ਲਓ, ਬੱਚੇ ਦੇ ਖੇਡਾਂ ਆ ਗਈਆਂ। ਤੇ ਆਹ ਆ ਗਿਆ ਪਲਾਸਟਿਕ ਦੇ ਟੱਬ ਆ ਗਏ ਜਿਵੇਂ। ਲਓ ਵੀ, ਆਹ ਪੀੜ੍ਹੀ ਹੋ ਗਈ ਛੋਟੀ। ਬਾਕੀ ਆਹ ਹੋਰ ਬਾਲਟੀ ਵਗੈਰਾ ਪਈ ਆ। ਤੇ ਆਹ ਵੀ ਇੱਧਰ ਬੱਚੇ ਦੇ ਖੇਡਾਂ ਨੇ। ਤੇ ਇੱਧਰ ਬਾਪੂ ਕੋਲੇ ਟੀ ਸ਼ਰਟਾਂ ਪਈਆਂ ਨੇ। ਲਓ ਵੀ, ਆਹ ਬਾਹਾਂ ਵਾਲੀਆਂ ਪਈਆਂ ਨੇ ਸਾਰੀਆਂ। ਬਾਬਾ ਜੀ, ਕਿੰਨੇ ਦੀ ਇੱਕ? ਕਿੰਨੇ ਦੀ ਇੱਕ ਜੀ? ਢਾਈ ਤਿੰਨ ਸੌ, ਢਾਈ ਤਿੰਨ ਸੌ ਦੀ ਹੈ ਜੀ। ਲਓ ਵੀ, ਬਾਕੀ ਐਨਕਾਂ ਦੇਖੋ। ਤੇ ਆਹ ਦੇਖੋ ਇੱਧਰ ਐਨਕਾਂ ਵਗੈਰਾ। ਲਓ ਬਾਈ, ਆਹ ਆ ਗਏ ਬਾਈ ਦੁਪੱਟੇ, ਚੁੰਨੀਆਂ, ਦੇਖੋ ਕਿੰਨੇ ਸੋਹਣੇ ਨੇ। ਤੇ ਆਹ ਦੇਖੋ ਸਾਰੇ। ਕੀ ਰੇਟ ਆ ਬਾਈ ਦੁਪੱਟੇ ਦਾ? ਦੁਪੱਟੇ ਦਾ ਕੀ ਰੇਟ ਆ?
ਸੌ ਰੁਪਏ ਸੇਲ ਜੀ।
ਸੌ ਰੁਪਏ ਸੇਲ ਆ ਵੀ, ਲੈ ਚੱਕ ਲਓ, ਸੌ ਰੁਪਏ ਸੇਲ। ਤੇ ਆਹ ਬਾਈ ਕਹਿੰਦਾ ਵੀ ਵੀਹ ਰੁਪਏ ਹਰ ਮਾਲ, ਵੀਹ ਰੁਪਏ। ਲਓ ਵੀ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ ਹੈ। ਕੋਈ ਵੀ ਤੁਸੀਂ ਸਮਾਨ ਆ ਕੇ ਵੀਹ ਰੁਪਏ ਚ ਲੈ ਸਕਦੇ ਹੋ। ਬਾਕੀ ਆ ਲਿਖਿਆ ਸੇਲ ਵੀਹ ਰੁਪਏ। ਤੇ ਬਾਕੀ ਆਹ ਆ ਗਿਆ ਜਿਵੇਂ ਕੰਚ ਗਲਾਸ ਵਗੈਰਾ ਹੋ ਗਏ, ਬੋਤਲਾਂ ਹੋ ਗਈਆਂ। ਬਾਕੀ ਆਹ ਦੇਖੋ ਹੋਰ ਇੱਧਰ।
ਲਓ ਜੀ, ਤੇ ਆਹ ਦੇਖੋ ਇੱਧਰ ਪਰਸ ਵਗੈਰਾ ਹੋ ਗਏ ਜਿਵੇਂ, ਤੇ ਆਹ ਪਿਆ ਇੱਧਰ ਟੋਕਰੀਆਂ ਵਗੈਰਾ, ਸਾਬਣਦਾਨੀਆਂ। ਤੇ ਇਹ ਹੀ ਮੇ ਲੱਗਿਆ ਹੋਇਆ ਮੇਲਾ ਛੋਟੇ ਖੰਨੇ, ਠੀਕ ਹੈ ਜੀ। ਬਾਕੀ ਆ ਚੱਪਲਾਂ, ਤੇ ਆਪਾਂ ਉਧਰੋਂ ਆ ਗਏ, ਮੱਥਾ ਆਪਾਂ ਟੇਕ ਲਿਆ। ਲਓ ਵੀ ਆਪਾਂ ਬੂਟੇ ਲਏ ਆ ਭਾਈ।
ਲਿਆਂਦੇ।
ਹਾਂ
ਫਰੀ ਸੇਵਾ ਚੱਲ ਰਹੀ ਹੈ ਇਹਨਾਂ ਦੀ।
ਹਾਂ, ਤੇ ਇੱਕ ਇੱਕ ਸਾਰਿਆਂ ਨੂੰ ਆਪਾਂ ਨੂੰ ਲਾਉਣਾ ਚਾਹੀਦਾ ਬੂਟਾ।
ਵਧੀਆ ਉਪਰਾਲਾ ਕਰਿਆ ਪਿਆ ਬਾਈ ਉਹਨਾਂ ਨੇ।
ਹਾਂ, ਸਹੀ ਗੱਲ ਆ, ਬਹੁਤ ਵਧੀਆ ਉਪਰਾਲਾ ਕੀਤਾ ਹੋਇਆ। ਤੇ ਹੁਣ ਆਪਾਂ ਚੱਲਦੇ ਹਾਂ। ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਲਾਨਾ ਜਿਹੜੀ ਬਰਸੀ ਇੱਥੇ ਮਨਾਈ ਜਾਂਦੀ ਆ ਧੰਨ ਬਾਬਾ ਨਿਰਗੁਣ ਦਾਸ ਜੀ ਦੀ, ਉਹ ਦਿਖਾਈ ਆ ਸਾਰੀ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।